ਕੀ ਨੇ ਕਿਹਾ ਹੈ ਸੁਵੀਰ ਬਦਲ ਨੇ ਕੀ ਕਿਹਾ ਕਿ ਅਕਾਲੀ ਦਲ ਗੈਂਗਸਟਰਾਂ ਤੇ ਕੰਟਰੋਲ ਕਰ ਸਕਦਾ ਉਹਨਾਂ ਕੋਲ ਪਾਸਪੋਰਟ ਨਹੀਂ ਉਹਨਾਂ ਦੇ ਲਿਆਂਦੇ ਤਾਂ ਉਹਨਾਂ ਨਹੀਂ ਨੇ ਲਿਆਂਦੇ ਕੀ ਨੇ ਸੀਗੇ ਗੈਂਗਸਟਰ ਕਿਹਦਾ ਕਿਹਦਾ ਨਾਮ ਬੋਲਦਾ ਜੀ ਸਾਰੇ ਗੈਂਗਸਟਰ ਪੈਦਾ ਕਰਨ ਵਾਲੇ ਉਹ ਨਸ਼ਾ ਪੈਦਾ ਕਰਨ ਵਾਲੇ ਉਹ ਤੇ ਉਹਨਾਂ ਦੇ ਰਾਜ ਵੇਲੇ ਤਾਂ ਜੇਲ ਬ੍ਰੇਕ ਹੋਈ ਸੀ ਨਾਬੇ ਵਾਲੀ ਤੇ ਉਹਨਾਂ ਦੇ ਰਾਜ ਵੇਲੇ ਇੱਕ ਥਾਣੇਦਾਰ ਆਪਣੇ ਥਾਣੇ ਦੇ ਮੂਹਰੇ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਪੈਰ ਤੇ ਆਪਣਾ ਛਾਤੀ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਾਰਿਆ ਗਿਆ ਸੀਗਾ ਤੇ ਇਹ ਕਿਹੜੀਆਂ ਗੱਲਾਂ ਕਰਦੇ ਜੀ ਹੁਣ ਇਹਨਾਂ ਨੂੰ ਯਾਦ ਆ ਜਾਂਦਾ ਸਿਰਫ ਅਕਾਲੀ ਦਲ ਪਹਿਲਾਂ ਅਕਾਲੀ ਦਲ ਤਾਂ ਇਕੱਠਾ ਕਰ ਲਓ ਹੁਣ ਤਾਂ ਸਿਰਫ ਅਕਾਲੀ ਦਲ ਨਹੀਂ ਸਿਰਫ ਅਕਾਲੀ ਦਲ ਰਹਿ ਗਿਆ ਉਹ ਤਾਂ ਉਹ ਕੋਈ ਹੋਰ ਤੜਾ ਬਣਾਈ ਫਿਰਦੇ ਆ ਕੋਈ ਇੱਧਰ ਇੱਧਰ ਹੋਰ ਫਿਰਦੇ ਉਹ ਕਹਿੰਦੇ ਸਾਡੀ ਭਰਤੀ 27 ਲੱਖ ਹੋਗੀ ਉਹ ਕਹਿੰਦੇ ਸਾਡੀ ਭਰਤੀ 34 ਲੱਖ ਹੋਗੀ ਚਾਰ ਨਾਲ ਗੁਣਾ ਕਰ ਲੋ ਇਹ ਤਾਂ 2 ਕਰੋੜ ਦਾ ਵੋਟਹੀਂ ਲਈ ਫਿਰਦੇ ਨੇ ਇਹ ਪੈਂਦੇ ਨਿਕਲਦੀਆਂ ਕਿੰਨੀਆਂ 23 ਤਰੀਕ ਨੂੰ ਦੇਖ ਲੈ ਇੱਥੋਂ ਇੱਥੋਂ ਨਿਕਲਦੀਆਂ ਕਿੰਨੀਆਂ ਉਹ ਉਹਦੇ ਹਿਸਾਬ ਨਾਲ ਪਤਾ ਲੱਗੂਗਾ ਭਰਤੀ ਕੀ ਹੈ ਬਰਬਾਦ ਕੀਤਾ ਬੇੜਾ ਘਰ ਕਿਹਨਾਂ ਨੇ ਕੀਤਾ ਪੰਜਾਬ ਦਾ ਨਾ ਕੋਈ ਸਕੂਲ ਬਣਾਇਆ ਨਾ ਕਾਲਜ ਬਣਾਇਆ ਸਰਕਾਰੀ ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਦਿੱਤੀਆਂ ਰੇਤੇ ਤੇ ਇਹਨਾਂ ਦਾ ਮਾਫੀਆ ਸੀ ਲੈਂਡ ਮਾਫੀਆ ਸੈਂਡ ਮਾਫੀਆ ਠੀਕ ਹੈ ਜੀ ਤੇ ਟੋਲ ਪਲਾਜੇ ਇਹਨਾਂ ਨੇ ਇਹ ਲੈ ਕੇ ਆਏ ਉਸ ਤੋਂ ਬਾਅਦ ਤੇ ਜਿਹੜਾ ਐਕਸਾਈਜ਼ ਤੇ ਸਾਰਾ ਕਬਜ਼ਾ ਇਹਨਾਂ ਦਾ ਢਾਬਿਆਂ ਤੇ ਇਹਨਾਂ ਦਾ ਕਮਾਲ ਦੀ ਗੱਲ ਕਰਦੇ ਯਾਰ ਇਹੇ ਬਚਾਉਣਗੇ ਪੰਜਾਬ ਨੂੰ ਸੋ ਕਿਰਪਾ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੁਖਵੀਰ ਬਾਦਲ ਹੋਰਨ ਨਾ ਵੀ ਕਹਿਣਾ ਕੀ ਹੈ ਠੀਕ ਹੈ ਨਾ ਤੇ ਹੁਣ ਮਨਤਲਾ ਦਾ ਪਤਨ ਤਾਂ ਮੈਂ ਸੋਸ਼ਲ ਮੀਡੀਆ ਨੇ ਬਣਾਈ ਹੈ ਜਾਣ ਕੇ ਇਹ ਪਤਾ ਨਹੀਂ ਉਹ ਆਪ ਹੀ ਭੁੱਲ ਜਾਂਦਾ ਸੁਖਵੀਰ ਬਾਦਲ ਵੀ ਉਹ ਜਿਹੜਾ ਬੰਗਣਾ ਜਾਂ ਪੌਣਾ ਉਹ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ ਪਤਾ ਨਹੀਂ ਤਾਂ ਸੱਚੀ ਮੁੱਚੀ ਜੋ ਟੁੱਟਣ ਲੱਗੇ ਪਤਾ ਨਹੀਂ ਤਾਂ ਗਲਤੀ ਨਾਲ ਹੀ ਪਾ ਲੰਦਾ ਵੀ ਕੱਲ ਕਿਹੜਾ ਸੀ ਆ ਕਿਉਂਕਿ ਤੁਸੀਂ ਦੇਖਿਆ ਹੋਣਾ ਜਿਸ ਵੇਲੇ ਸ਼੍ਰੀ ਕਾਲਤਖਸ ਤੋਂ ਸਜਾ ਤਨਖਾਈਆ ਕਰਾ ਦੇ ਕਿ ਸਜਾ ਲੱਗੀ ਉਦੋਂ ਪਲਾਸਟਰ ਲੱਗਿਆ ਸੀ ਇੱਕ ਦਿਨ ਬਾਅਦ 에ਰਪੋਰਟ ਤੇ ਆਈ ਭੱਜਾ ਫਿਰਦਾ ਸੀ ਇਹਦਾ ਮਤਲਬ ਕੀ ਹੈ ਮਤਲਬ ਕੁਝ ਨਹੀਂ ਸਮਝਦੇ ਕਿਸੇ ਨੂੰ ਕੁਝ ਨਹੀਂ ਸਮਝਦੇ ਧਰਮ ਨਾਲ ਖੇਡਦੇ ਨੇ ਧਰਮ ਨੂੰ ਮੁਠੀ ਐ ਸਮਝਦੇ ਨੇ 70 ਸਾਡੀ ਮੁਠੀ ਚ ਹੈ ਇਹਨੂੰ ਬਦਲ ਦੋ ਜੇਹਦਾਰ ਬਦਲ ਦੋ ਫਿਰ ਸਾਰਾ ਮਾਫ ਕਰ ਦੋ ਉਹ ਕਰ ਦੋ ਇਹ ਪ੍ਰਮਾਤਮਾ ਦੇਖਦਾ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਵੱਜੀ ਹੋਈ ਹੈ ਕਿਨੇ ਕਹੇ ਸੁਵੀਰ ਬਦਲ ਨੇ ਕੀ ਕਿਹਾ ਕਿ ਅਕਾਲੀ ਦਲ ਗੈਂਗਸਟਰਾਂ ਤੇ ਕੰਟਰੋਲ ਕਰ ਸਕਦਾ ਉਹਨਾਂ ਕੋਲ ਪਾਸਪੋਰਟ ਨਹੀਂ ਉਹਨਾਂ ਦੇ ਲਿਆਂਦੇ ਤਾਂ ਉਹਨਾਂ ਨਹੀਂ ਨੇ ਲਿਆਂਦੇ ਕਿਨੇ ਸੀਗੇ ਗੈਂਗਸਟਰ ਕਿਹਦਾ ਕਿਹਦਾ ਨਾਮ ਬੋਲਦਾ ਜੀ ਸਾਰੇ ਗੈਂਗਸਟਰ ਪੈਦਾ ਕਰਨ ਵਾਲੇ ਉਹ ਨਸ਼ਾ ਪੈਦਾ ਕਰਨ ਵਾਲੇ ਉਹ ਤੇ ਉਹਨਾਂ ਦੇ ਰਾਜ ਵੇਲੇ ਤਾਂ ਜੇਲ ਬ੍ਰੇਕ ਹੋਈ ਸੀ ਨਾਬੇ ਵਾਲੀ ਤੇ ਉਹਨਾਂ ਦੇ ਰਾਜ ਵੇਲੇ ਇੱਕ ਥਾਣੇਦਾਰ ਤਾਂ ਆਪਣੇ ਥਾਣੇ ਦੇ ਮੂਹਰੇ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਪੈਰ ਤੇ ਆਪਣਾ ਛਾਤੀ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਾਰਿਆ ਸੀਗਾ ਤੇ ਇਹ ਕਿਹੜੀਆਂ ਗੱਲਾਂ ਕਰਦੇ ਜੀ ਹੁਣ ਇਹਨਾਂ ਨੂੰ ਯਾਦ ਆ ਜਾਂਦਾ ਸਿਰਫ ਅਕਾਲੀ ਦਲ ਪਹਿਲਾਂ ਅਕਾਲੀ ਦਲ ਤਾਂ ਇਕੱਠਾ ਕਰ ਲੋ ਹੁਣ ਤਾਂ ਸਿਰਫ ਅਕਾਲੀ ਦਲ ਨਹੀਂ ਸਿਰਫ ਅਕਾਲੀ ਦਲ ਰਹਿ ਗਿਆ ਉਹ ਤਾਂ ਉਹ ਕੋਈ ਹੋਰ ਤੜਾ ਬਣਾਈ ਫਿਰਦੇ ਆ ਕੋਈ ਇੱਧਰ ਇੱਧਰ ਹੋਰ ਫਿਰਦੇ ਉਹ ਕਹਿੰਦੇ ਸਾਡੀ ਭਰਤੀ 27 ਲੱਖ ਹੋਗੀ ਉਹ ਕਹਿੰਦੇ ਸਾਡੀ ਭਰਤੀ 34 ਲੱਖ ਹੋਗੀ ਚਾਰ ਨਾਲ ਗੁਣਾ ਕਰ ਲੋ ਇਹ ਤਾਂ 2 ਕਰੋੜ ਦਾ ਫੋਟਹੀਂ ਲਈ ਫਿਰਦੇ ਨੇ ਇਹ ਪੈਂਦੇ ਨਿਕਲਦੀਆਂ ਕਿੰਨੀਆਂ 23 ਤਰੀਕ ਨੂੰ ਦੇਖ ਲੈ ਇੱਥੋਂ ਇੱਥੋਂ ਨਿਕਲਦੀਆਂ ਕਿੰਨੀਆਂ ਉਹ ਉਹਦੇ ਹਿਸਾਬ ਨਾਲ ਪਤਾ ਲੱਗੂਗਾ ਭਰਤੀ ਕੀ ਹੈ ਬਰਬਾਦ ਕੀਤਾ ਬੇੜਾ ਘਰ ਕਿਹਨਾਂ ਨੇ ਕੀਤਾ ਪੰਜਾਬ ਦਾ ਨਾ ਕੋਈ ਸਕੂਲ ਬਣਾਇਆ ਨਾ ਕਾਲਜ ਬਣਾਇਆ ਸਰਕਾਰੀ ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਦਿੱਤੀਆਂ ਰੇਤੇ ਤੇ ਇਹਨਾਂ ਦਾ ਮਾਫੀਆ ਸੀ ਲੈਂਡ ਮਾਫੀਆ ਸੈਂਡ ਮਾਫੀਆ ਠੀਕ ਹੈ ਜੀ ਤੇ ਟੋਲ ਪਲਾਜੇ ਇਹਨਾਂ ਨੇ ਇਹ ਲੈ ਕੇ ਆਏ ਉਸ ਤੋਂ ਬਾਅਦ ਤੇ ਜਿਹੜਾ ਐਕਸਾਈਜ਼ ਤੇ ਸਾਰਾ ਕਬਜ਼ਾ ਇਹਨਾਂ ਦਾ ਤਾਬਿਆਂ ਤੇ ਇਹਨਾਂ ਦਾ ਕਮਾਲ ਦੀ ਗੱਲ ਕਰਦੇ ਜੇ ਰੇ ਇਹੇ ਵੇਚੋਣਗੇ ਪੰਜਾਬ ਨੂੰ ਸੋ ਕਿਰਪਾ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੁਖਵੀਰ ਬਾਦਲ ਉਹਨਾਂ ਨੂੰ ਨਾ ਵੀ ਕਹਿਣਾ ਕੀ ਹੈ ਠੀਕ ਹੈ ਨਾ ਤੇ ਹੁਣ ਮੈਂ ਤਾਂ ਇਹਦਾ ਪਤਨ ਤਾਂ ਮੈਂ ਸੋਸ਼ਲ ਮੀਡੀਆ ਨੇ ਬਣਾਈ ਹੈ ਜਾਣ ਕੇ ਇਹ ਪਤਾ ਨਹੀਂ ਉਹ ਆ ਪੀਪਲ ਲੇ ਜਾਂਦਾ ਸੁਖਵੀਰ ਬਾਦਲ ਵੀ ਉਹ ਜਿਹੜਾ ਵੰਗਣਾ ਜਾਂ ਪੌਣਾ ਉਹ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ ਪਤਾ ਨਹੀਂ ਤਾਂ ਸੱਚੀ ਮੁੱਚੀ ਜੋ ਟੁੱਟਣ ਲੱਗੇ ਪਤਾ ਨਹੀਂ ਤਾਂ ਗਲਤੀ ਨਾਲ ਹੀ ਪਾਉਂਦੇ ਵੀ ਕੱਲ ਕਿਹੜਾ ਸੀਗਾ ਕਿਉਂਕਿ ਤੁਸੀਂ ਦੇਖਿਆ ਹੋਣਾ ਜਿਸ ਵੇਲੇ ਸ਼੍ਰੀ ਕਲਤਕ ਸਭ ਤੋਂ ਸਜਾ ਤਨਖਾਈਆ ਕਰਾ ਦੇ ਕਿ ਸੱਚੇ ਲੱਗੀ ਉਦੋਂ ਪਲਾਸਟਰ ਲੱਗਿਆ ਸੀ ਇੱਕ ਦਿਨ ਬਾਅਦ 에어ਪੋਰਟ ਤੇ ਐਂ ਭੱਜਾ ਫਿਰਦਾ ਸੀ ਇਹਦਾ ਮਤਲਬ ਕੀ ਹੈ ਮਤਲਬ ਕੁਝ ਨਹੀਂ ਸਮਝਦੇ ਕਿਸੇ ਨੂੰ ਕੁਝ ਨਹੀਂ ਸਮਝਦੇ ਧਰਮ ਨਾਲ ਖੇਡਦੇ ਨੇ ਧਰਮ ਨੂੰ ਮੁਠੀ 'ਚ ਐ ਸਮਝਦੇ ਨੇ 70 ਸਾਡੀ ਮੁਠੀ 'ਚ ਇਨੂੰ ਬਦਲ ਦੋ ਜਿਹਦਾਰ ਬਦਲ ਦੋ ਫਿਰ ਸਾਰਾ ਮਾਫ ਕਰ ਦੋ ਉਹ ਕਰ ਦੋ ਇਹ ਪਰਮਾਤਮਾ ਦੇਖਦਾ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਵੱਜੀ ਹੋਈ ਹੈ ਨਾ